ਭਗਵੰਤ ਮਾਨ ਰਬੜ ਦੀ ਮੋਹਰ ਆ। ਅਸੀਂ ਕਹਿੰਦੇ ਆ ਪੰਜ ਵਜੇ ਤੂੰ ਫੈਸਲਾ ਲੈ। ਇਤਿਹਾਸ ਦੇ ਵਿੱਚ ਪੰਜ ਵਜੇ ਵਾਲਾ ਫੈਸਲਾ ਅਸੀਂ ਯਾਦ ਕਰਿਆ ਕਰਾਂਗੇ ਵੀ ਯਾਰ ਸਾਡਾ ਮੁੱਖ ਮੰਤਰੀ ਸੀਗਾ, ਉਹਨੇ ਪੰਜ ਵਜੇ ਲਈ, ਜਿਵੇਂ ਕਹਿੰਦੇ ਪੰਜ ਵਜੇ ਵਾਲੇ ਫੈਸਲੇ ਲਈ ਕਿ ਜ਼ਿਆਦਾ ਪ੍ਰਾਪੋਗੰਡਾ ਕਰਦੇ ਆ। ਅਸੀਂ ਯਾਰ ਸੋਸ਼ਲ ਮੀਡੀਆ ਤੇ ਇਹਦੇ ਧੰਨਵਾਦੀ ਪੋਸਟਾਂ ਪਾ ਵੀ ਸਾਡੇ ਯਾਰ ਮੁੱਖ ਮੰਤਰੀ ਨੇ ਪੰਜ ਵਜੇ ਫੈਸਲਾ ਲੈ ਕੇ ਦਿੱਲੀ ਹਿਲਾਤੀ ਯਾਰ। ਜਦੋਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ, ਅਸੀਂ ਆ ਆ ਕੀ ਕਰਾਉਣਾ ਮੈਂ ਫਿਰ ਦੂਜਾ ਅਸੀਂ ਸਰਕਾਰ ਹੀ ਚੇਂਜ ਕਰਕੇ ਪਰੇ ਮਾਰਾਂਗੇ। ਧੱਕੇ ਨਾਲ ਜ਼ਮੀਨਾਂ ਤਾਂ ਅਸੀਂ ਦੇਣੀਆਂ ਵੀ ਨਹੀਂ, ਨਾ ਉਵੇਂ ਦਈਏ ਨਾ ਉਵੇਂ ਦਈਏ। ਉਹੀ ਆ ਨਾ ਇਹ ਜਿਹੜਾ ਕਹਿੰਦੇ ਜਿੱਥੇ ਮੂੰਹ ਚੱਕਦੇ ਧਰਨਾ ਲਾਈ ਬੈਠਾ, ਤੁਹਾਨੂੰ ਮੈਂ ਦੇਖ ਲੂ, ਤੁਹਾਨੂੰ ਮੈਂ ਕਰ ਲੂ, ਉਹੀ ਸਰਕਾਰ ਆ ਨਾ। ਇਹ ਅੱਜ ਕਿਸਾਨ ਹਿਤੈਸ਼ੀ ਬਣਦੀ ਆ ਜਿਹੜੀ ਇਹ ਆਪਾਂ ਕਹਿ ਲਈਏ ਵੀ ਤੁਹਾਨੂੰ ਡਿਵੈਲਪ ਕਰਕੇ ਦਿਆਂਗੇ। ਇਹ ਤਾਂ ਉਹ ਗੱਲ ਹੋ ਗਈ ਕਿ ਰਾਹ ਜਾਂਦੇ ਤੋਂ ਪਹਿਲਾਂ ਮਾਰੋ ਚਪੇੜ, ਪੰਜ ਸੌ ਦਾ ਨੋਟ ਕੱਢ ਲਓ ਜਾਂ ਸੌ ਦੇ ਮਗਰ ਲਾ ਲਈਏ, ਉਹਨੂੰ ਤੀਹ ਮੋੜ ਦਈਏ, ਸੱਤਰ ਰੁਪਏ ਫੇਰ ਆਪਾਂ ਜੇਬ 'ਚ ਪਾ ਲਈਏ ਨਾ। ਉਹਨੂੰ ਅਹਿਸਾਸ ਨਹੀਂ ਹੋਣ ਦੇਣਾ ਵੀ ਤੈਨੂੰ ਧੱਕਾ ਵੀ ਕਰਦੇ ਆ, ਥੱਪੜ ਮਾਰਨਾ ਵੀ ਮੂੰਹ ਦੇ ਉੱਤੇ, ਰੋਣ ਵੀ ਨਾ, ਚੀਕ ਨਹੀਂ ਕੱਢਣ ਦੀ। ਮੈਂ ਭਗਵੰਤ ਮਾਨ ਸਰਕਾਰ ਨੂੰ ਚੈਲੰਜ ਕਰਕੇ ਕਹਿਣਾ, ਤੇਰੇ ਕੋਲ ਕਿੰਨਾ ਇੱਕ ਸਾਲ ਹੀ ਰਹਿ ਗਿਆ, ਤਿੰਨ ਚਾਰ ਮਹੀਨੇ ਦਾ ਮਗਰ ਖੁੱਭ ਜਾਂਦੇ ਆ। ਤੂੰ ਇੱਕ ਸਾਲ ਦੇ ਵਿੱਚ ਯਾਰ ਦਸ ਪਿੰਡ ਲੈ ਲਾ ਲੁਧਿਆਣੇ ਦੇ, ਦਸ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਸੀਵਰੇਜ ਹੋਰ ਜੋ ਚਾਹੀਦਾ ਤੂੰ ਉਹੀ ਬਣਾ ਦੇ। ਇੱਥੋਂ ਸੱਠ ਤਕਰੀਬਨ ਚਾਰਾਂ ਸਾਲਾਂ ਦੇ ਵਿੱਚ, ਚਾਰ ਸਾਲ ਹੋਣ ਵਾਲੀ ਆ ਲਗਭਗ, ਇੱਕ ਪਿੰਡ ਦੇ ਵਿੱਚ ਦਸ ਵਿੱਚ ਆਮ ਆਦਮੀ ਪਾਰਟੀ ਨੇ ਕੋਈ ਗਲੀ ਬਣਾਈ ਹੋਵੇ, ਕੋਈ ਨਾਲੀ ਹੋਵੇ, ਤੂੰ ਹਜ਼ਾਰਾਂ ਏਕੜ ਨੂੰ ਡਿਵੈਲਪ ਕਰਨ ਦੇ ਸੁਪਨੇ ਦਿਖਾਉਣਾ। ਉਹ ਮਦਾਰੀ ਨਹੀਂ ਨਚਾਉਂਦੇ ਹੁੰਦੇ, ਉਹ ਕਹਿੰਦੇ ਆ ਵੀ ਆਹ ਕੀ ਆ, ਕਹਿ ਦੇਣਾ ਵੀ ਇਹ ਤਾਂ ਕੋਹੇ ਨੂਰ ਆ, ਨਾ ਤਾਂ ਗਾਂਢਲੇ ਨੂੰ ਪਤਾ ਕੋਹੇ ਨੂਰ ਨੇ ਦੇਖਿਆ ਵਾ, ਨਾ ਇਹਨੂੰ ਦਿਖਾਉਣਾ ਹੀ ਹੁੰਦਾ ਵੀ ਇਹ ਤਾਂ ਕੋਹੇ ਨੂਰ ਆ। ਗੱਲ ਉਹੀ ਆ। ਜੇ ਤੂੰ ਕਹਿੰਦਾ ਸਾਢੇ ਚਾਰ ਕਰੋੜ ਰੁਪਈਆ ਆਹ ਛੱਡ ਦੇ, ਪੰਦਰਾਂ ਪੰਦਰਾਂ ਕਰੋੜ ਪੱਚੀ ਪੱਚੀ ਕਰੋੜ ਵਾਲਾ ਇਹਨਾਂ ਦਾ ਬਾਅਦ ਨਹੀਂ ਪੈਣਾ, ਚੱਲ ਤੂੰ ਉਧਰ ਲਿਆ ਤੂੰ ਕੋਈ ਖਰੀਦਦਾਰ ਜਿਹੜਾ ਸਾਢੇ ਤਿੰਨ ਕਰੋੜ ਰੁਪਈਆ ਵੀ ਦੇ, ਤਿੰਨ ਵੀ ਦੇ ਦੇਵੇ। ਇਹ ਤਾਂ ਝੂਠ ਦੇ ਪਲੰਦੇ ਆ। ਜ਼ਮੀਨਾਂ ਖੋਹਣ ਦਾ ਤਰੀਕਾ ਵਾ। Land Pooling Policy ਹੈ ਹੀ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰਨ ਦੇ ਲਈ ਆ।
Land Pooling Policy ਨੂੰ ਜਿੱਥੇ ਸਰਕਾਰ ਕਿਸਾਨਾਂ ਦੇ ਹਿੱਤ ਦੀ, ਆਮ ਲੋਕਾਂ ਦੇ ਹਿੱਤ ਦੀ ਦੱਸ ਰਹੀ ਹੈ, ਨਾਲ ਹੀ ਸਰਕਾਰ ਇਹ ਵੀ ਕਹਿ ਰਹੀ ਆ ਕਿ ਅਸੀਂ ਕਿਸੇ ਵੀ ਕਿਸਾਨ ਤੋਂ ਧੱਕੇ ਦੇ ਨਾਲ ਜ਼ਮੀਨਾਂ ਅਕਵਾਇਰ ਨਹੀਂ ਕਰਨੀਆਂ, ਜ਼ਮੀਨਾਂ ਨਹੀਂ ਖੋਹਣੀਆਂ। ਪਰ ਫਿਰ ਵੀ ਇਸ ਦੇ ਵਿਰੋਧ ਦੇ ਵਿੱਚ ਪੰਜਾਬ ਭਰ ਦੇ ਵਿੱਚ ਵੱਖੋ ਵੱਖ ਥਾਈਂ ਵੱਡੇ ਇਕੱਠ ਜਿਹੜੇ ਆ ਉਹ ਹੋ ਰਹੇ ਨੇ ਤੇ ਅੱਜ ਜਗਰਾਉਂ ਦੇ ਵਿੱਚ ਵੱਡਾ ਇਕੱਠ ਹੋਇਆ। ਬਾਈ ਜੀ ਹੋਰੇ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ, ਸਰਕਾਰ ਤਾਂ ਇਹ ਕਹਿੰਦੀ ਆ ਕਿ ਅਸੀਂ ਕਿਹੜਾ ਕਿਸੇ ਤੋਂ ਧੱਕੇ ਦੇ ਨਾਲ ਜ਼ਮੀਨ ਲੈਣੀ ਆ, ਜੇ ਕਿਸੇ ਦੀ ਜ਼ਰੂਰਤ ਹੋਊਗੀ ਤਾਂ ਉਹ ਜ਼ਮੀਨ ਸਾਨੂੰ ਦੇ ਦੂਗਾ। ਨਾਲੇ ਕਹਿੰਦੇ ਅਸੀਂ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਡਿਵੈਲਪ ਕਰਨੀਆਂ ਨੇ, ਪਰ ਫਿਰ ਵੀ ਇਹ ਇਕੱਠ।
ਦੇਖੋ, ਇਹ ਤਾਂ ਗੁੰਮਰਾਹ ਕਰਨ ਵਾਲੀ ਗੱਲ ਆ। ਜਿਵੇਂ ਕਹਿੰਦੇ ਵੀ ਧੱਕੇ ਨਾਲ ਨਹੀਂ ਲੈਣੀ ਆ, ਫਿਰ ਇਹ ਦੱਸੇ ਭਗਵੰਤ ਮਾਨ ਤੇ ਸਰਕਾਰ ਦੱਸੇ ਕਿ ਫਿਰ ਉਹ ਨੰਬਰ ਕਿਉਂ ਅਖਬਾਰਾਂ ਦੇ ਵਿੱਚ ਆਉਂਦੇ, ਖਸਰਾ ਨੰਬਰ, ਕਿੱਲਾ ਨੰਬਰ ਆ ਰਹੇ ਆ ਨਾ। ਉਹ ਤਾਂ ਸਿੱਧਾ ਤੇ ਸਿੱਧਾ ਵੀ ਉਹਨਾਂ ਨੇ ਉਹ ਨੰਬਰ ਦੇ ਕੇ ਇਹ ਕਲੀਅਰ ਕੱਟ ਕਰਤਾ ਕਿ ਤੁਸੀਂ ਅੱਜ ਤੋਂ ਇਹਨਾਂ ਨੂੰ ਵਾਹੁਣ ਵਾਲੇ ਹੋ, ਤੁਹਾਡੀ ਮਾਲਕੀ ਹੈ ਜਿਹੜੀ ਇਹ ਦਿਖਾਵੇ ਵਾਲੀ। ਅਸਲ ਵਿੱਚ ਤਾਂ ਸਰਕਾਰ ਉਹਨਾਂ ਜ਼ਮੀਨਾਂ ਨੂੰ ਕਿਸਾਨਾਂ ਕੋਲੋਂ ਖੋਹ ਚੁੱਕੀ ਆ। ਜਿਹੜੀ ਗੱਲ ਕਹਿੰਦੇ ਵੀ ਧੱਕੇ ਨਾਲ ਨਹੀਂ ਲਵਾਂਗੇ, ਕੀ ਸਰਕਾਰ ਇਹ ਗੱਲ ਆਪਦੇ ਮੂੰਹੋਂ ਜੇ ਕਹੂਗੀ ਵੀ ਧੱਕੇ ਨਾਲ ਲੈ ਲਾਂਗੇ, ਕਿੰਨਾ ਪੰਜਾਬ ਦੇ ਵਿੱਚ ਇਹਦੇ ਖਿਲਾਫ ਅੰਦੋਲਨ ਖੜਾ ਅੰਦਾਜ਼ਾ ਹੈ? ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਤੇ ਲੋਕਾਂ ਨੂੰ ਵੀ ਲੋਕਾਂ ਦੇ ਵਿੱਚ ਰੋਸ ਬਣਾਵੇ, ਜ਼ਮੀਨਾਂ ਵੀ ਖੋਹ ਲਈ, ਇਸ ਕਰਕੇ ਵੀ ਧੱਕੇ ਨਾਲ ਨਹੀਂ ਲਵਾਂਗੇ। ਜੇ ਤੁਸੀਂ ਧੱਕੇ ਨਾਲ ਨਹੀਂ ਲੈਣੀ ਤਾਂ ਤੁਸੀਂ ਨੰਬਰ ਕਾਹਦੇ ਲਈ ਦੇ ਰਹੇ ਹੋ?
ਦੇਖੋ ਨਾ, ਧੱਕਾ ਤਾਂ ਕਿਸਾਨਾਂ ਨੇ ਹੋਣ ਵੀ ਨਹੀਂ ਦੇਣਾ। ਜੇ ਸਰਕਾਰ ਐਲਾਨ ਵੀ ਕਰਨ ਵੀ ਧੱਕੇ ਨਾਲ ਲਵਾਂਗੇ, ਧੱਕੇ ਨਾਲ ਜ਼ਮੀਨਾਂ ਤਾਂ ਅਸੀਂ ਦੇਣੀਆਂ ਵੀ ਨਹੀਂ, ਨਾ ਉਵੇਂ ਦਈਏ ਨਾ ਉਵੇਂ ਦਈਏ।
ਹਾਂ, ਡਰ ਡਰ ਕਿਸ ਗੱਲ ਦਾ ਇਸ ਪਾਲਿਸੀ ਦੇ ਤਹਿਤ? ਕਿਉਂਕਿ ਸਰਕਾਰ ਇਸ ਪਾਲਿਸੀ ਨੂੰ ਕਿਸਾਨਾਂ ਦੀ ਹਮਾਇਤੀ ਕਹਿੰਦੀ ਆ, ਕਿਸਾਨਾਂ ਦੇ ਹਿੱਤ ਦੀ ਕਹਿੰਦੀ। ਉਹ ਕਹਿੰਦੇ ਕਿਸਾ ਤੁਸੀਂ ਅਮਨ ਅਰੋੜਾ ਹੋਰਾਂ ਦੀ ਪੀਸੀ ਸੁਣ ਲਵੋ, ਤੁਸੀਂ ਹਰਪਾਲ ਚੀਮਾ ਹੋਰਾਂ ਦੀ ਪੀਸੀ ਸੁਣ ਲਓ, ਜਾਂ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦੀ ਇਸ ਤੇ ਪੀਸੀ, ਪ੍ਰੈਸ ਕਾਨਫਰੰਸ ਜਾਂ ਬਿਆਨ ਸੁਣੋ, ਉਹ ਕਹਿੰਦੇ ਨੇ ਕਿ ਕਿਸਾਨਾਂ ਨੂੰ ਬਰਗਲਾਇਆ ਜਾ ਰਿਹਾ, ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਕਹਿੰਦੇ ਕਿਸਾਨਾਂ ਦੇ ਹਿੱਤ ਦੀ ਹੈ।
ਕਿਉਂ ਕਿਸਾਨ ਮੂਰਖ ਨੇ ਵੀ ਕੋਈ ਕਿਸੇ ਦੀਆਂ ਅਫਵਾਹਾਂ ਦੇ ਵਿੱਚ ਆ ਕੇ ਜਿਹਦੀ ਜ਼ਮੀਨ ਖੋਹੀ ਜਾ ਰਹੀ ਆ ਉਹਨੂੰ ਪਤਾ ਵੀ ਉਹਦੇ ਹਿੱਤ ਦੇ ਵਿੱਚ ਆ ਕਦੇ ਉਲਟਾ।
ਹਾਂ
ਸਰਕਾਰ ਇਹ ਸਾਬਤ ਕਰੇ ਵੀ ਕਿਵੇਂ ਹਿੱਤ ਦੇ ਵਿੱਚ ਆ। ਜਿਹੜੀ ਇਹ ਕਹਿੰਦੇ ਸਾਢੇ ਚਾਰ ਕਰੋੜ ਰੁਪਏ ਦਾ ਕਿੱਲਾ ਆਜੂ ਸਬਜ਼ ਬਾਗ ਦਿਖਾਉਂਦੇ ਆ, ਪਹਿਲਾਂ ਮੋਹਾਲੀ ਸਾਬਤ ਕਰੇ ਸਰਕਾਰ ਵੀ ਦਿੱਤੇ ਆ ਉਹਨਾਂ ਨੂੰ।
ਹਾਂ
ਮੋਹਾਲੀ ਦੇ ਵਿੱਚ ਅਜੇ ਤੱਕ ਵੀ ਕਿਸਾਨ ਸਾਡੇ ਉਵੇਂ ਰੋਲ ਰਹੇ ਨੇ। ਦੂਜੀ ਗੱਲ, ਜੇਕਰ ਸਾਨੂੰ ਪੈਸੇ ਦਾ ਲਾਲਚ ਹੋਵੇ ਤਾਂ ਅਸੀਂ ਜ਼ਮੀਨਾਂ ਪ੍ਰਾਈਵੇਟ ਬੰਦੇ ਨੂੰ ਕਰਦੇ ਵੇਚ ਦਿੰਦੇ।
ਹਾਂ
ਅਸੀਂ ਆਪਣੀਆਂ ਜ਼ਮੀਨਾਂ ਨਾਲ ਜੁੜੇ ਬੰਦੇ, ਅਸੀਂ ਖੇਤੀ ਕਰਨਾ ਚਾਹੁੰਦੇ ਆ, ਅਸੀਂ ਆਪਣੀਆਂ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ। ਗੱਲ ਆ ਗਈ ਫਾਇਦੇ ਦੀ। ਫਾਇਦਾ ਤੁਹਾਨੂੰ ਮੈਂ ਦੱਸਦਾ, ਫਾਇਦਾ ਹੋਣਾ ਕਾਰਪੋਰੇਟ ਘਰਾਣਿਆਂ ਨੂੰ, ਇਹਨਾਂ ਨੂੰ ਹੋਣਾ।
ਹਾਂ
ਦੂਜੀ ਗੱਲ, ਜਿਹੜੇ ਪਲਾਟ ਅਲਾਟ ਕਰਨੇ ਨੇ, ਨਕਸ਼ਾ ਬਣਾ ਲੈਣਾ, ਨਕਸ਼ਾ ਬਣਾ ਕੇ ਤੀਹ ਹਜ਼ਾਰ ਗਜ ਦੀ ਗੱਲ ਕਰਦੇ ਆ ਕਿ ਤੀਹ ਹਜ਼ਾਰ ਗਜ ਲੈਣ ਵਾਲਾ ਬੰਦਾ ਗਰੀਬ ਹੋਊਗਾ? ਨਹੀਂ ਹੋਣਾ ਨਾ। ਉਹਦੇ ਵਿੱਚ ਇਹਨਾਂ ਨੇ ਕੀ ਘਪਲੇਬਾਜ਼ੀ ਕਰਨੀ ਆ, ਉੱਥੇ ਬੈਠ ਕੇ ਡਿਸਾਈਡ ਹੋ ਵੀ ਕਿਹੜਾ ਪਲਾਟ ਲੈਣਾ, ਕਿੱਥੇ ਮੁੱਖ ਤੇ ਲੈਣਾ, ਰੇਟ ਉਹਦਾ ਤੀਹ ਹਜ਼ਾਰ ਆ, ਜਾਂ ਸੇਮ ਰੇਟ ਰੱਖਿਆ ਫਰੰਟ ਤੇ ਮਗਰ ਤੇ ਮੂਹਰੇ ਤਾਂ ਹੋਣਗੇ ਨਾ ਸਾਰੇ, ਤਾਂ ਇੱਕ ਸਾਰ ਦੀ ਵੈਲਿਊ ਵਾਲੇ ਹੋਣੇ ਨਹੀਂ। ਜਿਹੜੇ ਵੈਲਿਊ ਵਾਲੇ ਪਲਾਟ ਹੋਣਗੇ ਉਹਨੂੰ ਤੀਹ ਹਜ਼ਾਰ ਰੁਪਏ ਗਜ ਦੇ ਹਿਸਾਬ ਨਾਲ ਦੇ ਕੇ ਜਿਹੜੇ ਬਾਕੀ ਪੈਸੇ ਹੋਣਗੇ ਵੀ ਤੈਨੂੰ ਅਲਾਟ ਕਰਨਾ, ਉਹ ਸਿੱਧੇ ਸਿੱਧੇ ਸਰਕਾਰ ਆਪਦੇ ਹਿੱਸੇ 'ਚ ਲਊਗੀ। ਇਹ ਤਾਂ ਕਾਰਪੋਰੇਟ ਘਰਾਣਿਆਂ ਲਈ ਨਾਲ ਕਹਿ ਰਹੇ ਆ ਵੀ ਕਾਰਪੋਰੇਟ ਘਰਾਣੇ ਇੰਡਸਟਰੀ ਲਈ ਵੀ ਜ਼ਮੀਨ ਰੱਖਣੀ ਆ, ਕੱਟ ਰਹੇ ਆ ਨਾ। ਮੰਗ ਰਿਹਾਇਸ਼ੀ ਪਲਾਟਾਂ ਦੀ ਨਹੀਂ ਹੈਗੀ, ਮੰਗ ਉਦਯੋਗਪਤੀਆਂ ਦੀ ਹੈ ਕਿ ਉਹਨਾਂ ਨੂੰ ਕਿਸੇ ਇਹਦੇ ਲੁਧਿਆਣੇ ਦੇ ਕੋਨੇ ਦੇ ਵਿੱਚ ਜਾਂ ਪੰਜਾਬ 'ਚ ਇਹੋ ਜਿਹੀਆਂ ਜਗ੍ਹਾ ਦਿੱਤੀਆਂ ਜਾਣ ਜਿੱਥੇ ਖੁੱਲ੍ਹ ਕੇ ਇੰਡਸਟਰੀ ਲਾ ਲੈਣ।
ਉਹ ਕਹਿੰਦੇ ਨੇ ਕਿ ਜੇਕਰ ਇੱਕ ਕਿੱਲਾ ਕਿਸਾਨ ਦੇਊਗਾ ਵੀ ਤਾਂ ਉਹਦੇ ਲਈ ਅਸੀਂ ਉਹਨੂੰ ਡਿਵੈਲਪ ਕਰਕੇ ਉਹ ਕਿੱਲਾ ਡਿਵੈਲਪ ਕਰਾਂਗੇ, ਡਿਵੈਲਪ ਕਰਨ ਤੋਂ ਬਾਅਦ ਹਜ਼ਾਰ ਗਜ ਦਾ ਜਿਹੜਾ ਕਮਰਸ਼ੀਅਲ ਪਲਾਟ ਦੇਵਾਂਗੇ, ਹਜ਼ਾਰ ਗਜ ਦਾ ਰਿਹਾਇਸ਼ੀ ਦੇਵਾਂਗੇ ਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ। ਇੱਕ ਕਿੱਲੇ ਦੇ ਲਈ ਤੁਸੀਂ ਕੀ ਮੰਨਦੇ ਹੋ ਕਿ ਬਹੁਤਾ ਬਾਰਾਂ ਸੌ?
ਇਹ ਤਾਂ ਦੇਖੋ, ਜਦੋਂ ਅਸੀਂ ਮੰਗਿਆ ਹੀ ਨਹੀਂ ਹੈ ਤਾਂ ਸਰਕਾਰ ਸਾਡਾ ਕਿਉਂ ਇੰਨਾ ਫਿਕਰ ਕਰਦੀ ਆ?
ਹਾਂ ਹੂੰ
ਕਦੋਂ ਤੇ ਮਤਲਬ ਭਗਵੰਤ ਮਾਨ ਦੀ ਸਰਕਾਰ ਕਿਸਾਨਾਂ ਦੇ ਹਿਤੈਸ਼ੀ ਉਹੀ ਆ ਨਾ, ਇਹ ਜਿਹੜਾ ਕਹਿੰਦੇ ਜਿੱਥੇ ਮੂੰਹ ਚੱਕਦੇ ਧਰਨਾ ਲਾਈ ਬੈਠਾ, ਤੁਹਾਨੂੰ ਮੈਂ ਦੇਖ ਲਊ, ਤੁਹਾਨੂੰ ਮੈਂ ਕਰ ਲਊ, ਉਹੀ ਸਰਕਾਰ ਆ ਨਾ ਇਹ ਅੱਜ ਕਿਸਾਨ ਹਿਤੈਸ਼ੀ ਬਣਦੀ ਆ।
ਹਾਂ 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 ਹਾਂ
ਦੂਜੀ ਗੱਲ ਜਿਹੜੀ ਇਹ ਆਪਾਂ ਕਹਿ ਲਈਏ ਵੀ ਤੁਹਾਨੂੰ ਡਿਵੈਲਪ ਕਰਕੇ ਦਿਆਂਗੇ, ਇਹ ਤਾਂ ਉਹ ਗੱਲ ਹੋ ਗਈ ਕਿ ਰਾਹ ਜਾਂਦੇ ਤੋਂ ਪਹਿਲਾਂ ਮਾਰੋ ਚਪੇੜ, ਪੰਜ ਸੌ ਦਾ ਨੋਟ ਕੱਢ ਲਓ, ਉਦੋਂ ਬਾਅਦ ਮਗਰ ਆਪਾਂ ਜਿਹੜਾ ਬਣਦਾ ਜਾਂ ਸੌ ਦੇ ਮਗਰ ਲਾ ਲਈਏ, ਉਹਨੂੰ ਤੀਹ ਮੋੜ ਦਈਏ, ਸੱਤਰ ਰੁਪਈਏ ਫੇਰ ਆਪਾਂ ਜੇਲ੍ਹ 'ਚ ਪਾ ਲਈਏ ਨਾ। ਉਹਨੂੰ ਅਹਿਸਾਸ ਨਹੀਂ ਹੋਣ ਦੇਣਾ ਵੀ ਤੈਨਾਂ ਧੱਕਾ ਵੀ ਕਰਦੇ ਆ, ਥੱਪੜ ਮਾਰਨਾ ਵੀ ਮੂੰਹ ਦੇ ਉੱਤੇ, ਰੋਣ ਵੀ ਨਾ, ਚੀਕ ਨਹੀਂ ਕੱਢਣ ਦੀ, ਸਬਜ਼ ਬਾਗ ਦਿਖਾਉਂਦੇ ਆ।
ਹਾਂ
ਜਦੋਂ ਅਸੀਂ ਕਹਿੰਦੇ ਵੀ ਜ਼ਮੀਨਾਂ ਦੇਣੀਆਂ ਹੀ ਨਹੀਂ, ਤੁਹਾਡਾ ਹਿਤੈਸ਼ੀ ਕਿਉਂ ਬਣਦਾ? ਜੇ ਤੂੰ ਅਸਲ ਵਿੱਚ ਹਿਤੈਸ਼ੀ ਹੈਗਾ ਫਿਰ ਸਾਡੀ ਗੱਲ ਮੰਨ, ਵਾਪਸ ਲਵੇ ਪਾਲਿਸੀ ਇਹ, ਫੇਰ ਮੰਨਾਂ ਵੀ ਤੂੰ ਹਿਤੈਸ਼ੀ ਆ।
ਹੂੰ ਉਹ ਕਹਿੰਦੇ ਨੇ ਕਿ ਡਿਵੈਲਪ ਕਰਨਾ, ਤੁਸੀਂ ਮੰਨਦੇ ਹੋ ਵੀ ਹੁਣ ਦੇ ਜਿਹੜੀਆਂ ਜ਼ਮੀਨਾਂ ਆਉਣੀਆਂ ਇਹ ਹੁਣ ਡਿਵੈਲਪ ਨਹੀਂ, ਮਤਲਬ ਨਾ ਡਿਵੈਲਪ ਦਾ ਵਿਕਸਿਤ ਦਾ ਭਾਵ ਇਹ ਹੁੰਦਾ ਕਿ ਡਿਵੈਲਪਮੈਂਟ ਨਹੀਂ ਇੱਥੇ ਭਾਈ ਕਿਸਾਨ ਕੁਛ ਨਹੀਂ ਕਮਾ ਰਹੇ, ਤਾਂ ਉਜਾੜੀਆਂ ਪਈਆਂ ਨੇ, ਤੇ ਲੱਗਦਾ ਕਿ ਹੁਣ ਉਹ ਵਿਕਸਿਤ ਨਹੀਂ ਹੈਗੀਆਂ, ਕਿਸਾਨਾਂ ਦੇ ਹਿੱਤ ਦੀਆਂ ਨਹੀਂ ਹੈਗੀਆਂ ਜ਼ਮੀਨਾਂ?
ਮੈਂ ਭਗਵੰਤ ਮਾਨ ਸਰਕਾਰ ਨੂੰ ਚੈਲੰਜ ਕਰਕੇ ਕਹਿਣਾ, ਤੇਰੇ ਕੋਲ ਕਿੰਨਾ ਇੱਕ ਸਾਲ ਹੀ ਰਹਿ ਗਿਆ, ਤਿੰਨ ਚਾਰ ਮਹੀਨੇ ਦਾ ਮਗਰ ਖੁੱਭ ਜਾਂਦੇ ਆ। ਤੂੰ ਇੱਕ ਸਾਲ ਦੇ ਵਿੱਚ ਯਾਰ ਦਸ ਪਿੰਡ ਲੈ ਲਾ ਲੁਧਿਆਣੇ ਦੇ, ਦਸ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਸੀਵਰੇਜ ਹੋਰ ਜੋ ਚਾਹੀਦਾ ਤੂੰ ਉਹੀ ਬਣਾ ਦੇ। ਤੇ ਇੱਥੋਂ ਸੱਠ ਤਕਰੀਬਨ ਚਾਰਾਂ ਸਾਲਾਂ ਦੇ ਵਿੱਚ, ਚਾਰ ਸਾਲ ਹੋਣ ਵਾਲੀ ਆ ਲਗਭਗ, ਇੱਕ ਪਿੰਡ ਦੇ ਵਿੱਚ ਦਸ ਵਿੱਚ ਆਮ ਆਦਮੀ ਪਾਰਟੀ ਨੇ ਕੋਈ ਗਲੀ ਬਣਾਈ ਹੋਵੇ, ਕੋਈ ਨਾਲੀ ਹੋਵੇ, ਤੂੰ ਹਜ਼ਾਰਾਂ ਏਕੜ ਨੂੰ ਡਿਵੈਲਪ ਕਰਨ ਦੇ ਸੁਪਨੇ ਦਿਖਾਉਣਾ, ਕਿਵੇਂ ਕਰ ਦੂਗਾ?
ਬਿਲਕੁਲ ਬਿਲਕੁਲ। ਹਾਂ
ਕੀ ਇਹਦੇ ਕੋਲੇ ਆਪਾਂ ਕਹਿ ਲਈਏ ਅਲਾਦੀਨ ਦਾ ਚਿਰਾਗ ਆ ਕਿ ਆ ਸਾਲ ਦੇ ਵਿੱਚ ਡਿਵੈਲਪ ਕਰ ਦੂਗਾ ਇਹ? ਡਿਵੈਲਪ ਡਿਵੈਲਪ ਬਾਈ ਜੀ ਕੁਛ ਨਹੀਂ ਹੋਣਾ। ਡਿਵੈਲਪ ਤਾਂ ਜਿਹੜੀਆਂ ਪਾਰਲਰ ਦੀਆਂ ਕੰਪਨੀਆਂ ਬੈਠੀਆਂ ਸੀਗੀਆਂ ਉਹ ਉਵੇਂ ਉਜਾੜਾ ਪਿਆ ਨਾ। ਆ ਇੱਥੋਂ ਜਾਓ ਤੇ ਕਿੰਨੀਆਂ ਕਲੋਨੀਆਂ ਨੇ, ਉਹਨਾਂ ਨੇ ਕਰੋੜਾਂ ਰੁਪਏ ਲਾਏ ਆ ਨਾ,
ਇੱਥੇ ਵੀ ਇੱਕ ਕਲੋਨੀ ਸ਼ਾਇਦ ਪਈ ਹੈ ਹਨਾ ਜਗਰਾਉਂ।
ਹੈਗੀ ਆ ਨਾ। ਆ ਇਹ ਉਹ ਪੁੱਡਾ ਦੀ ਆ, ਆਪਾਂ ਪ੍ਰਾਈਵੇਟ ਦੀ ਗੱਲ ਕਰ ਰਹੇ ਆ।
ਹਾਂ ਜਗ ਅੱਛਾ ਅੱਛਾ ਠੀਕ ਹੈ।
ਪ੍ਰਾਈਵੇਟ ਵਾਲਾ ਬੰਦਾ ਤਾਂ ਪੈਸੇ ਦੇ ਕੇ ਉਹਨੇ ਜ਼ਮੀਨ ਖਰੀਦੀ, ਉਹਦਾ ਮਕਸਦ ਹੁੰਦਾ ਕਿ ਪਲਾਟ ਵੇਚ ਕੇ ਡਿਵੈਲਪ ਕਰਕੇ ਮੈਂ ਗਾਹਾਂ ਪੈਸੇ ਕਮਾਊ।
ਹਾਂ
ਉਹਨਾਂ ਕੋਲੋਂ ਤਾਂ ਆਪਦਾ ਜੇ ਪਲਾਟ ਇੰਨਾ ਅਰਬਾਂ ਰੁਪਏ ਲਾ ਕੇ ਲੋਕਾਂ ਤੋਂ ਉਹ ਮਤਲਬ ਉੱਥੇ ਲੋਕ ਨਹੀਂ ਵਸਾ ਹੋਏ, ਖਾਲੀ ਪਿਆ, ਉਜਾੜੇ ਪਏ ਆ। ਆ ਸਾਡੇ ਬਣ ਰਿਹਾ ਦੂਜਾ ਆ ਕੀ ਕਹਿੰਦੇ ਆ ਫਲੈਟ ਬਣ ਰਿਹਾ ਗੌਰ ਦੇ ਰਾਹ ਕੋਲੇ।
ਹਾਂ ਹਾਂ
ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜੇ ਫਲੈਟਾਂ ਦੇ ਵਿੱਚ ਅੱਠ ਦਸ ਸਾਲ ਦੇ ਵਿੱਚ ਵੀ ਭਰ ਜਾਣ ਨਾ ਇਹ, ਤਾਂ ਤੁਸੀਂ ਮੈਨੂੰ ਦੱਸ ਦਿਓ ਯਾਰ, ਇੰਨਾ ਏਰੀਆ ਜਿਹੜਾ ਪ੍ਰਾਈਵੇਟ ਕਲੋਨੀਆਂ ਵਾਲਿਆਂ ਕੋਲ ਲੋਕਾਂ ਨੂੰ ਪੂਰਾ ਨਹੀਂ ਕਰ ਹੋਇਆ, ਵੇਚ ਨਹੀਂ ਹੁੰਦੇ ਪਲਾਟ ਕੰਪਨੀਆਂ ਦੇ ਵਿੱਚ, ਉਹਨਾਂ ਕਲੋਨੀਆਂ 'ਚ ਘਾਹ ਉੱਗਿਆ ਪਿਆ, ਚੌਵੀ ਹਜ਼ਾਰ ਏਕੜ ਕਿੱਥੋਂ ਕਰ ਦੂ ਇਹ? ਇਹ ਦਸ ਪਿੰਡ ਹੀ ਡਿਵੈਲਪ ਕਰ ਦੇਵੇ, ਹੋਣੇ ਹੀ ਨਹੀਂ।
ਤੁਸੀਂ ਮੰਨਦੇ ਹੋ ਵੀ ਖੇਤਾਂ ਨੂੰ ਡਿਵੈਲਪ ਕਰਨ ਦੀ ਜ਼ਰੂਰਤ ਆ,
ਅਸੀਂ ਤਾਂ ਕਹਿੰਦੇ ਆ ਸਾਡੇ ਖੇਤਾਂ ਤੇ ਖੇਤੀਬਾੜੀ ਦੇ ਧੰਦੇ ਨੂੰ
ਹੋਰ ਵਿਕਸਿਤ ਕੀਤਾ ਜਾਵੇ?
ਹਾਂ ਵਿਕਸਿਤ ਕੀਤਾ ਜਾਵੇ,
ਹਾਂ, ਧੰਦੇ ਨੂੰ ਵਿਕਸਿਤ ਕੀਤਾ ਜਾਵੇ, ਉਹ ਤੇ ਕੰਕਰੀਟ ਦੇ ਪੱਥਰ ਨਾ ਉਹ ਹਾਂ ਉਹ ਜ਼ਮੀਨਾਂ ਨਾ।
ਪੱਥਰ ਨਾ ਬਣਾਏ ਜਾਣ। ਪਰ ਇਹ ਗੱਲ ਆ ਨਾ, ਉਹ ਤਾਂ ਫਿਰ ਜੇ ਉਹ ਧੰਦੇ ਨੂੰ ਖੇਤੀਬਾੜੀ ਦੇ ਨੂੰ ਇਹ ਉਹ ਤੇ ਪੈਸੇ ਲਾਉਣਗੇ ਵੀ ਵਿਕਸਿਤ ਕਰਨਗੇ, ਫਿਰ ਉਹ ਪੈਸੇ ਤਾਂ ਕਿਸਾਨਾਂ ਦੀ ਜੇਬ 'ਚ ਜਾਣਗੇ। ਕਦੇ ਕੋਈ ਲੀਡਰ ਦੇਖਿਆ ਵੀ ਜਿਹੜਾ ਚਾਹੇ ਵੀ ਕੋਈ ਅਸੀਂ ਕੰਮ ਕਰੀਏ ਵੀ ਕਰਕੇ ਲੋਕਾਂ ਨੂੰ ਫਾਇਦਾ ਹੋਵੇ? ਉਹ ਜਿਹੜੀਆਂ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ, ਭਾਵੇਂ ਕੋਈ ਵੀ ਪਾਰਟੀ ਆ, ਉਹਦੇ ਜਿਹੜੀਆਂ ਮੋਹਰਾਂ ਲੱਗਦੀਆਂ ਹੁੰਦੀਆਂ ਨੇ ਨਾ, ਉਹ ਮੋਹਰਾਂ ਲੱਗਦੀਆਂ ਹੁੰਦੀਆਂ ਕਿਵੇਂ ਆਪਾਂ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇ ਕੇ ਆਪਾਂ ਆਪਦੇ ਗੀਜੇ ਕਿਵੇਂ ਭਰਨੇ ਆ। ਅੱਜ ਤੱਕ ਤੁਸੀਂ ਦੇਖਿਆ ਕਿਤੇ ਸਰਕਾਰ ਜਾਂ ਆਪਾਂ ਨੂੰ ਮਹਿਸੂਸ ਹੋਇਆ ਹੋਵੇ ਕਿ ਕਿਸੇ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਜਾਂ ਕਿਸਾਨਾਂ ਦੇ ਜਾਂ ਹੋਰ ਵਰਗਾਂ ਦੇ ਹਿੱਤ ਦੇ ਵਿੱਚ ਕੋਈ ਕੰਮ ਕੀਤਾ ਹੋਵੇ? ਆਹੀ ਹੁੰਦਾ ਤੁਹਾਨੂੰ ਜੀ ਆਹ ਰਾਸ਼ਨ ਦੇ ਦਿਆਂਗੇ, ਤੁਹਾਨੂੰ ਉਹ ਦੇ ਦਿਓ, ਉਹ ਵੀ ਪੈਸੇ ਆਪਣੇ ਹੀ ਆ।
ਹਾਂ
ਭਗਵੰਤ ਮਾਨ ਕਿਹੜਾ ਜਾਂ ਪਹਿਲੇ ਕਿਹੜਾ ਘਰੋਂ ਦਿੰਦੇ ਸੀਗੇ?
ਪਰ ਭਗਵੰਤ ਮਾਨ ਤਾਂ ਇਹ ਕਹਿੰਦੇ ਨੇ ਕਿ ਮੈਂ ਕਿਸਾਨਾਂ ਦਾ ਪੁੱਤ ਆ, ਫਿਰ ਜੇ ਕਿਸਾਨਾਂ ਦੇ ਪੁੱਤ ਨੇ ਫਿਰ ਇਹ ਕਿਸਾਨਾਂ ਦੀ ਗੱਲ ਸੁਣ ਕੇ ਕਿਉਂ ਨਹੀਂ ਰਹੇ? ਕੀ ਕਾਰਨ ਆ ਕਿਉਂ ਨਹੀਂ ਸੁਣ ਰਹੇ? ਇਹ ਨਹੀਂ ਸੁਣ ਰਹੇ ਜਾਂ ਫਿਰ ਕੋਈ ਦਿੱਲੀ ਵਾਲੇ ਵੀ ਐਸਾ ਕੁਝ ਇਹਨਾਂ ਤੇ ਪ੍ਰੈਸ਼ਰ ਪਾਈ ਜਾਂਦੇ ਕਿ ਨਹੀਂ ਭਈ ਆ ਕਰਨਾ ਹੀ ਪੈਣਾ?
ਕਿਸਾਨਾਂ ਦਾ ਪੁੱਤ ਹੁਣ ਉਹਦਾ ਆਕਾ ਕੇਜਰੀਵਾਲ ਆ ਨਾ, ਪੁੱਤ ਕਿਸਾਨਾਂ ਦਾ ਹੈਗਾ, ਪਰ ਹੁਣ ਜਿਹੜੇ ਫਰਜ਼ ਨਿਭਾ ਰਿਹਾ ਦਿੱਲੀ ਵਾਲੇ ਦੇ ਪੁੱਤ ਬਣ ਕੇ ਨਿਭਾ ਰਿਹਾ। ਕੇਜਰੀਵਾਲ ਦਾ ਮਤਲਬ ਜਿਹੜੀ ਉਹ ਟੋਲੇ ਦੇ, ਹੁਣ ਉਹਨਾਂ ਦਾ ਕਮਾਊ ਪੁੱਤ ਆ।
ਹਾਂ
ਭਗਵੰਤ ਮਾਨ ਰਬੜ ਦੀ ਮੋਹਰ ਆ, ਜੇ ਰਬੜ ਦੀ ਮੋਹਰ ਨਹੀਂ ਹੈਗਾ ਉਹ, ਤਾਂ ਫਿਰ ਕਿਉਂ ਇਹਨਾਂ ਨੂੰ ਉਹ ਜਿਹੜਾ ਆਪਣਾ ਚੀਫ ਸੈਕਟਰੀ ਆ ਉਹਨੂੰ ਕਮੇਟੀ ਦਾ ਮਤਲਬ ਚੇਅਰਮੈਨ ਲਾਉਣਾ ਪੈ ਗਿਆ, ਜਦੋਂ ਕਿ ਮੁੱਖ ਮੰਤਰੀ ਹੁੰਦਾ? ਇਹਦਾ ਮਤਲਬ ਇਹੀ ਆ ਨਾ, ਪੰਜਾਬੀਆਂ ਨੂੰ ਕਿਤੇ ਨਾ ਕਿਤੇ ਦਿੱਲੀ ਟੋਲਾ ਡਰਦਾ, ਭਾਵੇਂ ਕਿ ਉਹਨੂੰ ਰਬੜ ਦੀ ਮੋਹਰ ਸਮਝੀ ਬੈਠੇ ਆ, ਪਰ ਉਹਨਾਂ ਨੂੰ ਇਹ ਵੀ ਪਤਾ ਵੀ ਇਹਦਾ ਦਿਮਾਗ ਪਤਾ ਨਹੀਂ ਫਿਰ ਕਿੱਧਰ ਨੂੰ ਹੋ ਜਾਂਦਾ, ਇੱਕਦਮ ਪਲਟੀ ਵੀ ਮਾਰ ਦਿੰਦਾ ਭਗਵੰਤ ਮਾਨ। ਜੇ ਉਹਨੇ ਉਹਨਾਂ ਨੂੰ ਡਰ ਆ ਕਿਤੇ ਨਾ ਕਿਤੇ ਤਾਂ ਉਹਨੂੰ ਮਗਰ ਕਰ ਲਿਆ ਵੀ ਇਹਦੇ ਕੋਲ ਇਹ ਪਲਟੀ ਮਾਰਨ ਵਾਲਾ ਜੇ ਹੱਥ ਨੇ ਚਾਰ ਪੰਜ ਕੁ ਵੱਜ ਗਏ ਕਈ ਵਾਰ, ਕਈ ਵਾਰ ਇਹ ਨਾ ਨਾ ਹੋਵੇ ਉਹਨਾਂ ਨੂੰ ਕਹੇ ਵੀ ਤੁਸੀਂ ਕੌਣ ਹੋ, ਵੀ ਮੈਂ ਤਾਂ ਖੜ ਗਿਆ ਪੰਜਾਬ ਦੇ ਕਿਸਾਨਾਂ ਦੇ ਲਈ। ਖੜ ਸਕਦਾ, ਉਹਦਾ ਸੁਭਾਅ ਹੀ ਆ, ਉਹਦਾ ਪਤਾ ਨਹੀਂ ਕਿੱਧਰ ਨੂੰ ਹੋਣਾ, ਉਹਨਾਂ ਨੇ ਤਾਕਤਾਂ ਖੋਲੀ ਹੋਣੀ।
ਤੁਸੀਂ ਇਹ ਵੀ ਮੰਨਦੇ ਹੋ ਕਿ ਹਜ਼ਾਰਾਂ ਏਕੜ ਜ਼ਮੀਨ ਜੇਕਰ ਪੰਜਾਬ ਦੇ ਕਿਸਾਨਾਂ ਤੋਂ ਲਈ ਜਾਊਗੀ, ਕਿਉਂਕਿ ਬਾਹਰੀ ਸੂਬਿਆਂ ਦੇ ਵਿੱਚ ਜਾ ਕੇ ਜ਼ਮੀਨਾਂ ਅਸੀਂ ਖਰੀਦ ਨਹੀਂ ਸਕਦੇ, ਜੋ ਕਿਸਾਨ ਦਾ ਪੁੱਤ ਆ, ਜਿਹਨੇ ਧੁਰ ਤੋਂ ਕਿਸਾਨੀ ਕੀਤੀ, ਜਿਹਨੇ ਤਿੰਨ ਪੀੜ੍ਹੀਆਂ ਨੇ ਕਿਸਾਨੀ ਕੀਤੀ ਆ, ਉਹਨੂੰ ਆਉਂਦੀ ਵੀ ਇਕੱਲੀ ਕਿਸਾਨੀ ਕਰਨੀ ਆ, ਜੇ ਉਹਦੇ ਤੋਂ ਉਹ ਜ਼ਮੀਨ ਜਿਹਦੇ ਸਿਰ ਤੇ ਸਭ ਕੁਝ ਚੱਲਦਾ ਉਹ ਲਈ ਜਾਊ, ਬਾਹਰ ਕਿਤੇ ਜਾ ਕੇ ਜ਼ਮੀਨ ਲੈ ਨਹੀਂ ਸਕਦਾ, ਫਿਰ ਉਹ ਹੋਊ ਕਰੂਗਾ ਕੀ? ਤੁਸੀਂ ਮੰਨਦੇ ਹੋ ਵੀ ਇਹ ਕਿ ਵੀ ਇੱਕ ਬਰਬਾਦੀ ਆ ਕਿਸਾਨ ਦੀ?
ਬਰਬਾਦੀ ਦਾ ਦੇਖੋ ਸਾਰੇ ਵਰਗਾਂ ਦੀ ਆ। ਹੁਣ ਤੁਸੀਂ ਦੱਸੋ ਕਿਸਾਨੀ ਦੇ ਧੰਦੇ ਦੇ ਨਾਲ ਕਿੰਨੇ ਲੋਕ ਜੁੜੇ ਆ? ਆੜ੍ਹਤੀਏ ਵਾ ਨਾ, ਅੱਜ ਆੜ੍ਹਤੀਆ ਕੋਈ ਆ ਕੇ ਇਕੱਠ 'ਚ ਖੜਦਾ ਨਹੀਂ। ਜਿੰਨੇ ਆਪਾਂ ਕਹਿ ਲਈਏ ਸ਼ਹਿਰ ਦੇ ਵਿੱਚ ਦੁਕਾਨਾਂ ਨੇ, ਜੇ ਕਿਸਾਨਾਂ ਦੀ ਜੇਬ ਦੇ ਵਿੱਚ ਪੈਸਾ ਆਉਂਦਾ, ਫਸਲ ਵੇਚਦੇ ਆ, ਪਹਿਲਾਂ ਆਉਂਦੇ ਹੋਏ ਟਰਾਲੀ ਲਾ ਕੇ ਜਦੋਂ ਪੈਸੇ ਫੜਦੇ ਆੜ੍ਹਤੀਏ ਕੋਲੋਂ, ਪਹਿਲਾਂ ਬਾਜ਼ਾਰ 'ਚ ਖੜ ਜਾਂਦੇ ਆ। ਕਈ ਤਾਂ ਇਹੋ ਜਿਹੇ ਕਿਸਾਨ ਦੇਖਿਆ ਕਿ ਮਗਲੇ ਛੇ ਮਹੀਨਿਆਂ ਦਾ ਹਿਸਾਬ ਕਿਤਾਬ ਕਰਕੇ ਸੌਦੇ ਪੱਤੇ ਦਾ ਤੇ ਮਗਲਾ ਕਲੀਅਰ ਕਰੋ, ਨਵਾਂ ਚੱਕ ਲਿਆਉਣਾ। ਇਹ ਤਾਂ ਸਾਰੇ ਵਰਗਾਂ ਦਾ ਨਰੇਗਾ ਖਤਮ ਹੋ ਜੂ। ਜੇ ਪਿੰਡ ਹੀ ਨਾ ਹੋਏ ਤਾਂ ਨਰੇਗਾ ਤਾਂ ਪੇਂਡੂ ਵਿਕਾਸ ਦੇ ਲਈ ਆ ਨਾ, ਫਿਰ ਉਹਨਾਂ ਦਾ ਰੁਜ਼ਗਾਰ ਕਿੱਥੇ ਗਿਆ ਉਹਨਾਂ ਦਾ? ਉਦੋਂ ਬਾਅਦ ਖੇਤੀ ਦੇ ਵਿੱਚ ਸਬਜ਼ੀਆਂ ਪੈਦਾ ਹੁੰਦੀਆਂ ਨੇ, ਜੇ ਆਪਾਂ ਖੇਤੀ ਕਰਦੇ ਪਿੰਡਾਂ ਦੇ ਵਿੱਚ ਕਈ ਖੇਤਾਂ ਦੇ ਵਿੱਚ ਸਾਡੇ ਮਜ਼ਦੂਰ ਭਰਾ ਕੰਮ ਕਰਦੇ ਆ, ਕੋਈ ਕਹਿੰਦਾ ਸਾਂਝੀ ਰਲਿਆ ਵਿਆ, ਕੋਈ ਉਹਨਾਂ ਦੇ ਕੋਈ ਕੁਛ ਪੱਠੇ ਵੱਢ ਕੁਛ ਵੀ ਕਰ ਰਿਹਾ। ਹੁਣ ਜਦੋਂ ਇਹ ਸਾਰਾ ਧੰਦਾ ਖਤਮ ਹੋ ਗਿਆ, ਹੁਣ ਦੁੱਧ ਤਾਂ ਆਪਾਂ ਨੂੰ ਪਹਿਲਾਂ ਨਹੀਂ ਲੁਧਿਆਣੇ ਦੇ ਵਿੱਚ ਅਸਲੀ ਮਿਲਦਾ, ਕੀ ਇਹ ਉਜਾੜੇ ਤੋਂ ਬਾਅਦ ਉਹਦਾ ਅਸਰ ਸਾਰੇ ਲੁਧਿਆਣੇ ਦੇ ਉੱਤੇ ਨਹੀਂ ਪਊਗਾ? ਸ਼ਹਿਰ ਵਾਲਿਆਂ ਦੇ ਬੱਚਿਆਂ ਦੇ ਮਤਲਬ ਮੂੰਹ ਦੇ ਵਿੱਚ ਫਿਰ ਬਣਾਉਟੀ ਦੁੱਧ ਹੀ ਪਊ। ਇੰਨੇ ਇੰਨੇ ਜਿਹੜੇ ਪਿੰਡ ਉਜਾੜ ਤੇ ਉਹਨਾਂ ਡੰਗਰ ਪਸ਼ੂ ਵੀ ਨਾਲ ਹੀ ਗਏ। ਧੰਦਾ ਸਾਡਾ ਖੇਤੀ ਦਾ ਵੀ ਗਿਆ, ਸਾਡਾ ਪਸ਼ੂਆਂ ਦਾ ਵੀ ਗਿਆ, ਹੋਰ ਤਾਂ ਧੰਦਾ ਸਾਨੂੰ ਕੋਈ ਆਉਂਦਾ ਹੀ ਨਹੀਂ। ਠੀਕ ਹੈ ਨਾ? ਸਰਕਾਰਾਂ ਨੇ ਤਾਂ ਕਿਸਾਨਾਂ ਨੂੰ ਸਿਰਫ ਉਹੀ ਆ ਵੀ ਮੰਡੀ ਜਾਂਦੇ ਆ ਜਾ ਕੇ ਸਿੱਟੇ ਆਂਦੇ, ਉਦੋਂ ਬਾਅਦ ਸਾਡੇ ਨਾ ਤਾਂ ਸਾਡਾ ਕੋਈ ਦਿਮਾਗ ਉਹਨਾਂ ਵਿਕਸਿਤ ਹੋਇਆ, ਜਾਂ ਅਸੀਂ ਹਲ ਵਾਹੁਣਾ ਜਾਣਦੇ ਆ, ਜਾਂ ਉਹਦੇ ਹੱਕਾਂ ਲਈ ਲੜਨਾ ਜਾਣਦੇ ਆ। ਸਾਨੂੰ ਵਪਾਰੀ ਤਾਂ ਅਸੀਂ ਹੈ ਨਹੀਂ। ਜੇ ਅਸੀਂ ਵਪਾਰੀ ਹੁੰਦੇ ਤਾਂ ਅਸੀਂ ਕਿਉਂ ਨਾ ਖੁਦ ਕੁਰਸੀਆਂ ਲੈ ਲੈਂਦੇ। ਸਾਡੇ ਤੋਂ ਲੋਕ ਅੱਜ ਆ ਪਾਰਟੀਆਂ ਅਲੱਗ-ਅਲੱਗ ਆਏ ਵੇ ਆ, ਲੜਾਈ ਅਸੀਂ ਜਾਣਾ ਵਾ, ਫਾਇਦਾ ਇਹਨਾਂ ਨੇ ਲੈ ਜਾਣਾ। ਪਹਿਲਾਂ ਦੋ ਨੂੰ ਮਗਰ ਕਰ ਲਿਆ, ਹੁਣ ਭਗਵੰਤ ਮਾਨ ਨੂੰ ਉਹਦੇ ਖਿਲਾਫ ਰੋਸ ਹੋ ਗਿਆ, ਹੁਣ ਹੁਣ ਨਵੇਂ ਤਿਆਰ ਬੈਠੇ ਆ ਵੀ ਹੁਣ ਭਗਵੰਤ ਮਾਨ ਨੂੰ ਲਾਹ ਦੇਣਾ ਇਹਨਾਂ ਨੇ। ਲਾਉਣ ਦੀ ਤਾਕਤ ਕਿਸਾਨਾਂ ਕੋਲ ਹੈਗੀ ਆ, ਪਰ ਜੇ ਵਪਾਰੀ ਬੁੱਧੀ ਹੁੰਦੀ ਤਾਂ ਸ਼ਾਇਦ ਕਿਸਾਨ ਸਾਡੇ ਭਰਾ ਕੁਰਸੀ ਤੇ ਬੈਠੇ ਹੁੰਦੇ, ਪਰ ਹੈ ਨਹੀਂ।
ਜਿਵੇਂ ਤੁਸੀਂ ਗੱਲ ਕਰੋ, ਸਰਕਾਰ ਕਹਿੰਦੀ ਆ ਸਾਢੇ ਚਾਰ ਕਰੋੜ ਜਿਹੜੀ ਹੈਗੀ ਆ ਉਹ ਕਿਸਾਨ ਦੇ ਕਿੱਲੇ ਦਾ ਰੇਟ ਕਰ ਦਿਆਂਗੇ। ਜਿੰਨਾ ਕੁ ਅਸੀਂ ਜਾਣਕਾਰੀ ਇਕੱਤਰ ਕੀਤੀ, ਇੱਥੇ ਬਹੁਤੇ ਕਿੱਲੇ ਐਸੇ ਨੇ ਸ਼ਾਇਦ ਜਿਨ੍ਹਾਂ ਦਾ ਆਲਰੇਡੀ ਰੇਟ ਛੇ ਛੇ ਸੱਤ ਸੱਤ ਕਰੋੜ ਆ।
ਹਾਂ ਦੇਖੋ ਇਹ ਗੱਲ ਜਿਹਦਾ ਹੁਣ ਵੀਹ ਵੀਹ ਕਰੋੜ ਵਾਲਾ ਵੀ ਪਿਆ ਗੌਰ, ਵੀਹ ਵੀਹ ਕਰੋੜ ਵੀ ਪਿਆ ਗੌਰ, ਭਨੋੜ ਪੱਚੀ ਪੱਚੀ ਕਰੋੜ ਦੇ ਰੋਡ ਦੇ ਉੱਤੇ ਕਿੱਲੇ ਪਏ ਜਿਹੜੇ ਵਿੱਚ ਆ ਗਏ।
ਹਾਂ, ਓਕੇ,
ਦਾਖੇ ਪਿੰਡ ਦੇ ਵਿੱਚ ਲਾ ਲਓ ਦਸ ਦਾ ਪੰਦਰਾਂ ਪੰਦਰਾਂ ਵੀਹ ਵੀਹ, ਉਹ ਤਾਂ ਅਲੱਗ ਗੱਲ ਹੋ ਗਈ। ਜਿਹੜੀ ਗੱਲ ਇਹ ਕਹਿੰਦਾ ਵਾ ਵੀ ਸਾਢੇ ਚਾਰ ਕਰੋੜ ਨੂੰ ਹੋ ਜਾਊਗਾ, ਮੈਂ ਕਹਿੰਦਾ ਮੇਰੇ ਕੋਲੋਂ ਤੋਂ ਤਿੰਨ ਕਰੋੜ ਨੂੰ ਮੇਰੇ ਵਾਲਾ ਆ ਗਿਆ ਨਾ, ਮੈਨੂੰ ਤਿੰਨ ਕਰੋੜ ਦੇ ਦੇ।
ਐਵੇਂ ਕੀ ਦਿਖਾਈ ਜਾਣਾ ਵੀ ਮੰਨ ਲਓ ਮੇਰੀ ਜੇਬ ਦੇ ਵਿੱਚ ਕੋਈ ਮੈਂ ਚੀਜ਼ ਪਾਈ ਫਿਰਦਾ, ਉਹ ਮਦਾਰੀ ਨਹੀਂ ਨਚਾਉਂਦੇ ਹੁੰਦੇ, ਉਹ ਕਹਿੰਦੇ ਆ ਵੀ ਆਹ ਕੀ ਆ, ਕਹਿ ਦੇਣਾ ਵੀ ਇਹ ਤਾਂ ਕੋਹੇ ਨੂਰ ਆ। ਨਾ ਤਾਂ ਗਾਂਹਲੇ ਨੂੰ ਪਤਾ ਕੋਹੇ ਨੂਰ ਨੇ ਦੇਖਿਆ ਵਾ, ਨਾ ਇਹਨੂੰ ਦਿਖਾਉਣਾ ਹੀ ਹੁੰਦਾ ਵੀ ਇਹ ਤਾਂ ਕੋਹੇ ਨੂਰ ਆ। ਗੱਲ ਉਹੀ ਆ, ਜੇ ਤੂੰ ਕਹਿੰਦਾ ਸਾਢੇ ਚਾਰ ਕਰੋੜ ਰੁਪਈਆ ਆਹ ਛੱਡ ਦੇ, ਪੰਦਰਾਂ ਪੰਦਰਾਂ ਕਰੋੜ, ਪੱਚੀ ਪੱਚੀ ਕਰੋੜ ਇਹਨਾਂ ਦਾ ਬਾਅਦ ਨਹੀਂ, ਚੱਲ ਤੂੰ ਉੱਧਰ ਲਿਆ, ਤੂੰ ਕੋਈ ਖਰੀਦਦਾਰ ਜਿਹੜਾ ਸਾਢੇ ਤਿੰਨ ਕਰੋੜ ਰੁਪਈਆ ਵੀ ਦੇ, ਤਿੰਨ ਵੀ ਦੇ ਦੇਵੇ। ਇਹ ਤਾਂ ਝੂਠ ਦੇ ਪਲੰਦੇ ਆ, ਜ਼ਮੀਨਾਂ ਖੋਹਣ ਦਾ ਤਰੀਕਾ ਵਾ। Land Pooling Policy ਹੈ ਹੀ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰਨ ਦੇ ਲਈ ਆ। ਆ ਰੋਡ 'ਚ ਜ਼ਮੀਨਾਂ ਆਈਆਂ, ਵੀਹ ਪਰਸੈਂਟ ਹੀ ਵਿਰੋਧ ਹੋਇਆ ਨਾ ਤਕਰੀਬਨ, ਤਾਂ ਬਾਕੀ ਕਿਸੇ ਨਾ ਕਿਸੇ ਲੋੜ ਬੈਠ ਕੇ ਗੱਲਬਾਤ ਹੋ ਗਈ। ਉਹ 'ਚ ਕੀ ਸੀ, ਚਾਰ ਜਾਂ ਪੰਜ ਗੁਣਾ ਰੇਟ ਦਿੱਤਾ ਗਿਆ ਸੀ, ਕੁਛ ਇੱਕ ਕਿੱਲੇ ਮਗਰ ਦੋ ਬਣ ਗਏ, ਤਿੰਨ ਬਣ ਗਏ, ਚਲੋ ਕੁਛ ਨਾ ਕੁਛ ਤਾਂ ਹੋਇਆ। ਇੱਥੇ ਤਾਂ ਕੁਛ ਵੀ ਇਹ ਨਹੀਂ ਯਾਰ, ਇੱਥੇ ਤਾਂ ਇੱਕ ਧੇਲਾ ਨਹੀਂ ਦੇਣਾ, ਉੱਤੋਂ ਬੜਕਾ ਮਾਰਦੇ ਆ, ਉੱਤੋਂ ਸਾਨੂੰ ਐਂ ਲੱਗੇ ਵਾ ਪ੍ਰਚਾਰ ਸੋਸ਼ਲ ਮੀਡੀਆ ਦਾ ਦੇਖ ਲਓ ਵੀ ਅਸੀਂ ਕਿਸਾਨਾਂ ਦੇ ਹਿੱਤ ਦੇ ਵਿੱਚ ਪਤਾ ਨਹੀਂ ਕੀ ਕਰਤਾ, ਕੀ ਕਰਤਾ ਯਾਰ ਤੂੰ ਕਿਸਾਨਾਂ ਦੇ ਹਿੱਤ ਦੇ ਵਿੱਚ? ਕਿਸਾਨਾਂ ਨੂੰ ਤੂੰ ਉਜਾੜੇ ਤੇ ਮੋਹਰ ਲਾਤੀ, ਠੀਕ ਆ ਨਾ? ਇਹ ਇਹ ਕਿਉਂ ਭੁੱਲਦਾ ਭਗਵੰਤ ਮਾਨ? ਇਹ ਉਹੀ ਕਿਸਾਨ ਆ ਨਾ ਜਿਹਦੀ ਫੋਟੋ ਆ ਬੋਰਡਾਂ ਤੇ ਲੱਗੀ ਹੁੰਦੀ, ਨਾਲ ਕਹੀ ਰੱਖੀ ਹੁੰਦੀ ਆ ਮੋਢੇ ਤੇ, ਮੋਢੇ ਤੇ ਕਹੀ ਰੱਖੀ ਹੁੰਦੀ ਆ। ਜੇ ਉਹ ਕਹੀ ਆ ਉਹ ਮੋਢੇ ਤੇ ਖੇਤ ਦੇ ਵਿੱਚ ਨੱਕੇ ਲਾਉਣ ਦੇ ਲਈ ਆ ਨਾ, ਤਾਂ ਸਰਕਾਰਾਂ ਦੇ ਜੋ ਲੋਕਾਂ ਦੇ ਹਿੱਤ ਦੇ ਖਿਲਾਫ ਫੈਸਲੇ ਲਏ ਉਹਨਾਂ ਤੇ ਵੀ ਨੱਕੇ ਉਹੀ ਕਿਸਾਨ ਮੋਢੇ ਤੇ ਕਹੀ ਰੱਖ ਕੇ ਲਾਊਗਾ। ਇਹ ਭੁਲੇਖਾ ਨਾ ਰੱਖੇ ਮਨ ਦੇ ਵਿੱਚ। ਲੜਾਂਗੇ ਅਸੀਂ ਜ਼ਮੀਨਾਂ ਲਈ, ਹਿੱਕ ਡਾਹ ਕੇ ਲੜਾਂਗੇ। ਮਾਰ ਤਾਂ ਇਹਨੇ ਦਿੱਤਾ ਹੀ ਸਾਨੂੰ। ਇੱਕ ਹੁੰਦਾ ਤੜਫ ਤੜਫ ਕੇ ਮਰਨਾ, ਇੱਕ ਹੁੰਦਾ ਲੜ ਕੇ ਸ਼ਹੀਦ ਹੋ ਜਾਂਗੇ ਯਾਰ। ਕੋਈ ਗੱਲ ਨਹੀਂ, ਜ਼ਮੀਨਾਂ ਦੀ ਲੜਾਈ ਹੱਕਾਂ ਲਈ ਲੜਾਂਗੇ, ਲੜ ਕੇ ਅਸੀਂ ਆਪਦਾ ਕਰਾਂਗੇ ਲੋਕਤੰਤਰ ਢੰਗ ਤਰੀਕੇ ਦੇ ਨਾਲ, ਪਰ ਯਾਰ ਅਖਿਆ ਆਖਰੀ ਦਮ ਤੱਕ ਲੜਾਂਗੇ।
ਕਿੰਨੇ ਪਰਸੈਂਟ ਕਿਸਾਨੀ ਆ ਬਾਈ, ਤੁਸੀਂ ਇਸ ਦੇ ਵਿੱਚ ਤੁਰੇ ਫਿਰਦੇ ਹੋ, ਕਿੰਨੇ ਪਰਸੈਂਟ ਕਿਸਾਨੀ ਆ ਜਿਹੜੀ ਚਾਹੁੰਦੀ ਆ ਕਿ ਹਾਂ ਸਾਡੀ ਜ਼ਮੀਨ Land Pooling Policy ਦੇ ਤਹਿਤ ਲਈ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ?
ਬਾਈ ਜੀ ਹਜੇ ਤੱਕ ਤਾਂ ਕੋਈ ਸਾਹਮਣੇ ਆਇਆ ਨਹੀਂ। ਜੇ ਕਿਸਾਨ ਇਹ ਚਾਹੁੰਦੇ ਹੁੰਦੇ ਵੀ ਸਾਡੀ ਜ਼ਮੀਨ ਲਈ ਜਾਵੇ ਤਾਂ ਪਿੰਡਾਂ ਦੇ ਵਿੱਚ ਆਮ ਇਜਲਾਸ ਦੇ ਮਤੇ ਕਿਉਂ ਪੈਂਦੇ? ਆਮ ਇਜਲਾਸ ਦਾ ਮਤਲਬ ਹੁੰਦਾ ਸੱਤਰ ਪਰਸੈਂਟ ਲੋਕਾਂ ਨੇ ਸਾਈਨ ਕਰੇ ਹੁੰਦੇ ਆ, ਕਰੇ ਹੁੰਦੇ ਆ ਨਾ। ਕਿਸਾਨਾਂ ਨੇ ਆਪ ਤਾਂ ਅਸੀਂ ਇੱਕ ਵਾਰ ਕਹਿਤਾ ਵੀ ਆਮ ਇਜਲਾਸ ਦੇ ਮਤੇ ਪਾ ਕੇ ਦੇ ਦੋ, ਆ ਢੇਰ ਅੱਜ ਵੀ ਲੱਗਿਆ ਪਿਆ। ਫਿਰ ਆ ਕਿਵੇਂ ਕਹਿ ਜਾਂ ਤਾਂ ਫਿਰ ਐਂ ਕਰੇ ਭਗਵੰਤ ਮਾਨ, ਜਿਹੜੇ ਸਹਿਮਤ ਬੰਦੇ ਹੈਗੇ ਆ ਉਹ ਦਿਖਾ ਦੇਵੇ ਕਿਹੜਾ ਸਹਿਮਤ ਆ, ਸਾਹਮਣੇ ਦਾ ਕਰੇ ਨਾ। ਅਸੀਂ ਤਾਂ ਵਿਰੋਧ ਤਾਂ ਕਰਨ ਵਾਲੇ ਸਾਹਮਣੇ ਖੜੇ ਆ ਕੈਮਰੇ ਦੇ, ਉਹ ਪੱਖ ਤੇ ਕਰੇ ਨਾ, ਦਲੀਲ ਨਾ ਕਰੇ, ਐਵੇਂ ਝੂਠੇ ਮੁੱਠੇ ਤੇ ਭਮੱਕੜ ਨਾ ਨਾ ਹੁਣ ਉਹ।
ਪਰ ਲੱਗਦਾ ਕਿ ਸਰਕਾਰੀ ਤੰਤਰ ਬਹੁਤ ਵੱਡਾ ਹੁੰਦਾ, ਜੇ ਸਰਕਾਰ ਜ਼ਮੀਨ ਲੈਣ ਤੇ ਆਵੇ ਸਰਕਾਰ ਕੋਲੇ ਬਹੁਤ ਕੁਝ ਹੁੰਦਾ, ਕਿਸੇ ਤਰੀਕੇ ਨਾਲ ਵੀ ਸਰਕਾਰ ਲੈ ਸਕਦੀ ਹੈ।
ਸਭ ਤੋਂ ਵੱਡਾ ਲੋਕਤੰਤਰ ਦੇ ਵਿੱਚ ਲੋਕ ਹੀ ਆ। ਇਹ ਗੱਲ ਵੱਖਰੀ ਆ ਕਿ ਲੋਕ ਜਾਗਣ ਨੂੰ ਟਾਈਮ ਲਾ ਸਕਦਾ, ਜਦੋਂ ਲੋਕ ਜਾਗ ਪੈਂਦੇ ਆ ਫਿਰ ਸਰਕਾਰਾਂ ਸਰਕੂਰਾਂ ਦਾ ਇਹ ਤੰਤਰ ਤੁੰਤਰ ਫੇਲ ਹੋ ਜਾਂਦਾ। ਗੱਲ ਇਹ ਆ ਵੀ ਕਿੰਨੇ ਪਰਸੈਂਟ ਲੋਕ ਜਾਗਣਗੇ, ਕਿੰਨੇ ਸਮੇਂ 'ਚ ਜਾਗਦੇ ਆ ਤੇ ਕਿਹੜੇ ਪਲੇ ਇੱਕ ਪਲੇਟਫਾਰਮ ਤੇ ਇਕੱਠੇ ਹੁੰਦਾ। ਜਦੋਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ, ਅਸੀਂ ਆ ਆ ਕੀ ਕਰਾਉਣਾ ਮੈਂ ਫਿਰ ਦੂਜਾ ਅਸੀਂ ਸਰਕਾਰ ਹੀ ਚੇਂਜ ਕਰਕੇ ਪਰੇ ਮਾਰਾਂਗੇ।
ਲੋਕ ਤਾਂ ਤਾਂ ਲੋਕ ਹੀ ਵੱਡੇ ਆ ਨਾ। ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀਗਾ ਵੀ ਡਲਾ ਤੋਂ ਡਲਾ ਹੋਤਾ ਕਿੱਧਰ ਸੇ ਚਲਾ ਹੋਤਾ ਹੈ। ਆਪਾਂ ਕਹਿੰਦਾ ਯਾਰ ਉਹ ਡਲੇ ਵਾਲਾ ਤਾਂ ਕਿੱਧਰ ਸੇ ਚਲੇ ਵਾਲੀ ਗੱਲ ਆਪਾਂ ਕਿਉਂ ਲਿਆਉਣੀ ਆ? ਤੂੰ ਕਿਸਾਨ ਹਿਤੈਸ਼ੀ ਆ, ਅਸੀਂ ਤੇਰੇ ਕੋਲ ਮੰਗ ਕਰਦੇ ਆ, ਤੂੰ ਲੈ ਲੈ ਫੈਸਲਾ। ਉੱਥੇ ਕੀ ਸਰਕਾਰਾਂ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ, ਇੱਥੇ ਬੜੇ ਬੜੇ ਚਲੇ ਗਏ। ਜਦੋਂ ਹੁਣ ਕਿਸਾਨ ਰੋਹ ਪੈਦਾ ਹੋ ਰਿਹਾ ਲੋਕਾਂ ਦੇ ਵਿੱਚ, ਤੂੰ ਲੈ, ਅਸੀਂ ਕਹਿੰਦੇ ਆ ਪੰਜ ਵਜੇ ਤੂੰ ਫੈਸਲਾ ਲੈ, ਅਸੀਂ ਤੇਰਾ ਇਤਿਹਾਸ ਦੇ ਵਿੱਚ ਪੰਜ ਵਜੇ ਵਾਲਾ ਫੈਸਲਾ ਅਸੀਂ ਯਾਦ ਕਰਿਆ ਕਰਾਂਗੇ ਵੀ ਯਾਰ ਸਾਡਾ ਮੁੱਖ ਮੰਤਰੀ ਸੀਗਾ, ਉਹਨੇ ਪੰਜ ਵਜੇ ਲਈ, ਜਿਵੇਂ ਕਹਿੰਦੇ ਪੰਜ ਵਜੇ ਵਾਲੇ ਫੈਸਲੇ ਲਈ ਕਿ ਜ਼ਿਆਦਾ ਪ੍ਰਾਪੋਗੰਡਾ ਕਰਦੇ ਆ। ਅਸੀਂ ਯਾਰ ਸੋਸ਼ਲ ਮੀਡੀਆ ਦੇ ਤੇ ਧੰਨਵਾਦੀ ਆ, ਪੋਸਟ ਆ ਬਾ ਵੀ ਸਾਡੇ ਯਾਰ ਮੁੱਖ ਮੰਤਰੀ ਨੇ ਪੰਜ ਵਜੇ ਫੈਸਲਾ ਲੈ ਕੇ ਦਿੱਲੀ ਹਿਲਾਤੀ ਯਾਰ, ਲਵੇ ਫੈਸਲਾ।
ਹਾਂ, ਤੇ ਫਿਰ ਐਵੇਂ ਫਿਰ ਨਹੀਂ ਵੜਨ ਦਿੰਦੇ ਜ਼ਮੀਨਾਂ 'ਚ
ਬਾਈ ਜੀ ਸਵਾਲ ਹੀ ਨਹੀਂ ਪੈਦਾ ਹੁੰਦਾ, ਇਹ ਤਾਂ ਸਰਕਾਰ ਨੂੰ ਵੀ ਪਤਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਅਖਾੜੇ ਫੈਕਟਰੀ ਦਾ ਰੌਲਾ ਚੱਲਦਾ ਸੀ ਨਾ, ਇੱਕ ਹੀ ਪਿੰਡ ਆ, ਇੱਕ ਪਿੰਡ ਦੇ ਲੋਕ ਖੜੇ ਹੋਏ ਨਾ, ਉਹੀ ਸਰਕਾਰ ਆ ਤੇ ਉਹੀ ਡੰਡਾ ਤੰਤਰ ਆ ਨਾ ਸਾਰਾ, ਉਹ ਚਲਾ ਲਈ ਇਹਨਾਂ ਨੇ, ਇੱਕ ਪਿੰਡ ਖੜਾ ਹੋਇਆ ਨਾ।
ਬਿਲਕੁਲ। ਹਾਂ
ਸਵਾਲ ਤਾਂ ਇਹ ਆ ਵੀ ਲੋਕ ਕਿੰਨਾ ਕੁ ਰੋਹ ਦੇ ਨਾਲ ਖੜੇ ਹੁੰਦੇ ਆ, ਲੋਕਾਂ ਦੇ ਰੋਹ ਤੇ ਲੋਕਾਂ ਦਾ ਰੋਹ ਦਿਖਦਾ ਹੈ। ਤਾਂ ਇਹ ਸ਼ੁਰੂਆਤ ਆ ਜੀ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਰੋਹ ਵਧਣਾ, ਫੇਰ ਸਰਕਾਰ ਜੇ ਬੈਕਫੁੱਟ ਤੇ ਉਦੋਂ ਆਊ, ਫਿਰ ਉਹਦਾ ਮੁੱਲ ਕੀ ਰਹਿਣਾ? ਕੋਈ ਮੁੱਲ ਰਹਿਣਾ? ਜ਼ਮੀਨਾਂ ਤਾਂ ਇਹ ਤਾਂ ਸੜਕਾਂ ਬਣਾਊ ਨਾ ਜੇ ਅਸੀਂ ਬਣਨ ਦੇਵਾਂਗੇ, ਫਿਰ ਤੇਰਾ ਬਣਨਾ ਵੀ ਕੁਛ ਨਹੀਂ। ਕਿਉਂ? ਤੂੰ ਇੱਕ ਚੀਜ਼ ਕਰਨੀ ਆ ਨੇ, ਉਹ ਕਰਜ਼ਾ ਲੈ ਲੈਣਾ,
ਹੂੰ
ਕਰਜ਼ਾ ਲੈ ਕੇ ਇਹਨਾਂ ਦੇ ਸਾਈਡ ਤੇ ਹੋ ਜਾਣਾ ਵਾ। ਆ ਜਿਹੜਾ ਉਹੀ ਕਰਜ਼ੇ ਦੇ ਵਿੱਚੋਂ ਲੈ ਕੇ ਕਰਜ਼ਾ ਹਜ਼ਾਰ ਹਜ਼ਾਰ ਰੁਪਇਆ ਲਾਲਚ ਦੇਣਾ ਲੋਕਾਂ ਨੂੰ। ਪੰਜਾਬੀਆਂ ਨੂੰ ਬੇਨਤੀ ਹੈ ਇਹਦੇ ਲਾਲਚ ਨਾ ਆਇਓ, ਇਹ ਆਪਣੇ ਤੇ ਡਾਕਾ ਮਾਰ ਕੇ ਇਹ ਇਹ ਦੇਣਾ ਚਾਹੁੰਦਾ, ਹੋਰ ਇਹਦਾ ਕੋਈ ਮਕਸਦ ਨਹੀਂ ਹੈ। ਉਹੀ ਆ ਵੀ ਉਹ ਜਿਹੜਾ ਹੁਣ ਉੱਥੋਂ ਟੋਲਾ ਆਇਆ ਬੈਠਾ, ਉਹਦਾ ਮਕਸਦ ਆ ਵੀ ਕਿਵੇਂ ਨਾ ਕਿਵੇਂ ਇਹ ਲੁੱਟ ਦਾ ਵੱਡਾ ਖਜ਼ਾਨਾ। ਪੰਜਾਬ ਨੂੰ ਪਹਿਲੇ ਲੋਕ ਲੁੱਟਦੇ ਰਹੇ ਆ ਕਿਉਂਕਿ ਸੋਨੇ ਦੀ ਖਾਨ ਆ ਉਹ। ਇਹ ਜਿਹੜੀ ਚਿੜੀ ਇਹਨਾਂ ਦੇ ਹੱਥ ਆਈ ਵੀ ਆ, ਇਹ ਕਹਿੰਦੇ ਆ ਵੀ ਜੇ ਆਪਾਂ ਸੌ ਲੁੱਟ ਲਈਏ, ਗਾਂਹ ਨੂੰ ਲੁੱਟ ਬਰਕਰਾਰ ਰੱਖਣ ਦੇ ਲਈ ਆਪਾਂ ਨੂੰ ਪੰਜਾਹ ਲਾ ਵੀ ਦਈਏ ਤਾਂ ਵੀ ਪੰਜਾਹ ਤਾਂ ਬਚਦੇ ਆ ਨਾ। ਬਸ ਇਹਨਾਂ ਦਾ ਉਹੀ ਆ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈ। ਇਸ ਲੁੱਟ ਨੂੰ ਬਰਕਰਾਰ ਰੱਖਣ ਦੀ ਭਾਵ ਕਿ ਸਤਾਈ ਵਾਲੀ ਇਲੈਕਸ਼ਨਾਂ ਕਰਕੇ ਬਰਕਰਾਰ ਰੱਖਣ ਦੇ ਲਈ ਇਹ ਸਰਕਾਰ ਕਰ ਰਹੀ ਹੈ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਭਗਵੰਤ ਮਾਨ ਕੋਈ ਨਾ ਦੇਖਦਾ ਕੀ ਕਰਦਾ, ਉਮੀਦ ਆ ਮੈਨੂੰ ਕੋਈ ਨਾ ਕੋਈ ਪੈਨ ਚਲਾ ਦੂ ਹਰਾ, ਕਰ ਵੀ ਦਿੰਦਾ, ਇਹ ਵੱਖਰੇ ਜਿਹੇ ਫੈਸਲੇ ਕਰਦਾ ਹੁੰਦਾ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ।